ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜਿਆ। ਚਾਰ ਦਸੰਬਰ ਦੋ ਹਜ਼ਾਰ ਪੱਚੀ ਵੀਰ ਆਏ ਅੱਜ ਆਪਣੇ ਕੋਲ ਸਾਈਕਲ ਲੈਣ। ਕਰਦੇ ਆਂ ਗੱਲਬਾਤ, ਕਿੱਥੋਂ ਆਏ, ਕਿਹੜਾ ਬਾਈ ਉਹਨਾਂ ਦਾ ਜ਼ਿਲ੍ਹਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਦੱਸਿਓ ਵੀਰੇ।
ਸਾਡਾ ਪਿੰਡ ਹੈ ਜੀ ਖੇੜੀ ਜੱਟਾਂ, ਜ਼ਿਲ੍ਹਾ ਸੰਗਰੂਰ ਹੈ ਜੀ।
ਹਾਂਜੀ
ਅੱਜ ਅਸੀਂ ਸਾਈਕਲ ਲੈਣ ਆਏ ਸੀ, ਬਹੁਤ ਵਧੀਆ ਸਾਈਕਲ ਲਿਆ ਜੀ ਅਸੀਂ।
ਠੀਕ ਹੈ ਬਾਈ। ਤੇ ਵੀਰੇ, ਕਿਵੇਂ ਲੱਗਿਆ ਚਲਾ ਕੇ ਸਾਈਕਲ ਤੁਹਾਨੂੰ?
ਬਹੁਤ ਸੋਹਣਾ ਚੱਲਿਆ ਜੀ, ਰੈਲਾ ਬਹੁਤ ਹੈ ਜੀ, ਬਹੁਤ ਸੋਹਣਾ ਸਾਈਕਲ ਹੈ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ, ਠੀਕ ਹੈ। ਬਾਕੀ ਆਪਣਾ ਰੈਫਰੈਂਸ ਬਾਈ ਕਿੱਥੋਂ ਮਿਲਿਆ?
ਰੈਫਰੈਂਸ ਸਾਡੇ ਚਾਚੇ ਤੋਂ ਮਿਲਿਆ ਸੀ ਜੀ ਸਾਨੂੰ। ਪਹਿਲਾਂ ਉਹਨਾਂ ਨੇ ਵਿਜ਼ਿਟ ਕੀਤਾ ਹੋਇਆ ਜੀ ਉਰੇ, ਉਹਨਾਂ ਨੇ ਦੱਸਿਆ ਸੀਗਾ, ਕਹਿੰਦੇ ਉੱਥੋਂ ਲੈ ਕੇ ਆ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਵੀਰੇ, ਠੀਕ ਠੀਕ ਹੈ ਵੀਰੇ। ਤੇ ਵੀਰੇ, ਇੱਕ ਜਿਵੇਂ ਆਪਾਂ ਇੱਕ ਛੋਟਾ ਜਿਹਾ ਮੈਸੇਜ ਆ ਦਿੰਦੇ ਹੁੰਦੇ ਆ ਵੀ ਜਿਵੇਂ ਜਮਾਨੀ ਥੋੜ੍ਹੀ ਜਿਹੀ ਅੱਜ ਕੱਲ੍ਹ ਨਸ਼ੇ ਵੱਲ ਨੂੰ ਰੁਝਾਨ ਜਿਹਾ ਜ਼ਿਆਦਾ ਹਨਾ, ਵੀ ਉਹਨਾਂ ਨੂੰ ਕਿਵੇਂ ਖੇਡਾਂ ਨਾਲ ਜੁੜਨਾ ਬਾਈ, ਇੱਕ ਤੁਸੀਂ ਦੇ ਦਿਓ ਵੀਰੇ ਸੁਨੇਹਾ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਇਹੀ ਹੈ ਜੀ, ਜਿੰਮ ਜੁਮ ਜਾਇਆ ਕਰਨ ਜੀ, ਘਰੇ ਆਪਦਾ ਕੰਮ ਧੰਦੇ ਕੋਈ ਲੱਗਣ ਜੀ, ਨਸ਼ਿਆਂ ਤੋਂ ਦੂਰ ਰਹਿਣਗੇ ਬਸ ਜੀ।
ਹਾਂਜੀ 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 ਬਾਈ, ਠੀਕ ਹੈ ਬਾਈ। ਤੇ ਸ਼ੁਕਰੀਆ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਖੇੜੀ ਜੱਟਾਂ ਤੋਂ ਆਏ ਬਾਈ, ਤੁਸੀਂ ਵਿਜ਼ਿਟ ਕਰਿਆ ਸਾਈਕਲ ਤੇ ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ।
ਹਾਂਜੀ, Thank.